ऐसेतरी दूसरा कम भ्रष्टाचार वाला तहसीलदार ਕੀ ਬਣਿਆ ਫਿਰ तहसीलदारਾਂ ਬਾਰੇ ਕੀ ਕਹੂੰ ਗੱਲ ਗੱਲ ਤੇ ਹੜਤਾਲ ਗੱਲ ਸਾਡੇ ਆ ਬੰਦੇ ਫੜ ਲੇ ਜੀ ਰਿਸ਼ਵਤ ਚ ਹੜਤਾਲ ਅਸੀਂ ਵੀ ਰਿਸ਼ਤੀਆਂ ਕਰਦੇ ਮੈਂ ਕਿਹਾ ਨਾ ਕਰੋ ਮੈਂ ਕਦੋਂ ਕਰਾਉਣਾ ਥੋੜੇ ਤੋਂ ਲਾ ਆ ਕੇ ਰਖਾਈ ਓਹਨ ਕਰਕੇ ਬਾਜ ਗਏ ਕਰਵਾ ਲੋ ਜੀ ਸਤੋ ਉਹ ਮੈਂ ਕਹਾਂ ਯਾਰ ਤੁਸੀਂ ਲੋਕਾਂ ਨੂੰ ਤੰਗ ਕਰਨ ਵਾਸਤੇ ਥੋੜੀ ਬੰਦੇ ਹੋ ਸਰਕਾਰ ਨੂੰ ਬਲੈਕਮੇਲ ਕਰ ਰਹੇ ਹੋ ਤੁਸੀਂ ਵੀ ਕ腐ਪਸ਼ਨ ਦਿਖਲਾ ਕੋਈ ਹੋਰ ਰੀਜ਼ਨ ਹੁੰਦਾ ਕੋਈ ਮੰਗਾਂ ਹੁੰਦੀਆਂ ਮੈਂ ਬਿਠਾ ਕੇ ਗੱਲ ਕਰ ਲੈਂਦਾ ਵੀ ਆ ਜਾਓ ਮੇਰੇ ਕੋਲ ਮੇਰੇ ਨਾਲ ਆ ਜਾਓ ਆ ਤਾਂ ਕੋਈ ਗੱਲ ਹੀ ਨਹੀਂ ਕਿ ਸਾਡੇ ਤੁਸੀਂ ਤਿੰਨ ਬੰਦੇ ਫੜ ਲੇ ਜੀ ਰਿਸ਼ਵਤ ਚ ਇਹਨਾਂ ਨੂੰ ਛੱਡੋ ਨਹੀਂ ਤਾਂ ਅਸੀਂ ਹੜਤਾਲ ਕਰਾਂਗੇ ਇਹ ਕੀ ਲਾਇਸੈਂਸ ਦੇਈਏ ਉਹਨਾਂ ਨੂੰ ਵੀ ਤੁਸੀਂ ਲੈ ਸਾਦੇ ਹੋ ਪੈਸੇ ਉੱਥੇ ਕਾਰਵਾਈ ਉਹ ਵੀ ਐਂ ਕਰਤਾ ਚੱਲ ਵੀ ਤੂਰੀ ਵਾਲਾ ਪਠਾਨਕੋਟ ਪਠਾਨਖੋਟ ਵਾਲਾ ਉਧਰ ਮੌਦੋਟ ਹੈ ਨਾ ਗੱਲ ਕੀ ਹੈ ਮੇਰਾ ਮੇਰਾ ਕੋਈ ਉਹਨਾਂ ਨਾਲ ਦੁਸ਼ਮਣ ਨਹੀਂ ਮੈਂ ਕਿਸੇ ਨੂੰ ਵੀ ਨਹੀਂ ਜਾਣਦਾ ਨਾ ਹੀ ਮੇਰੀ ਭੂਆ ਦਾ ਮੁੰਡਾ ਉਹਨਾਂ 'ਚ ਕੋਈ ਕਈ ਵਿਚਾਰੇ ਅਜੇ ਵੀ ਹੋਣਗੇ ਜਿਹੜੇ ਹਰਤਾਲ 'ਚ ਸ਼ਾਮਲ ਨਹੀਂ ਹੈਗੇ ਬਦਲੀਆਂ ਉਹਨਾਂ ਦੇ ਵੀ ਹੋ ਗਈਆਂ ਤਾਂ ਬਲਕ 'ਚ ਹੋ ਗਈਆਂ ਹੁਣ ਪਰ ਮੇਰਾ ਮਕਸਦ ਹੈ ਪਬਲਿਕ ਨੂੰ ਤੰਗ ਕਿਉਂ ਕਰਦੇ ਹੋ ਤੁਸੀਂ ਲੋਕਾਂ ਨੂੰ ਤੰਗ ਕਰਕੇ ਸਰਕਾਰ ਤੇ ਦਬਾਅ ਬਣਾਉਂਦੇ ਹੋ ਇਹ ਤਾਂ ਨਹੀਂ ਚੱਲੂਗਾ ਜਿੱਥੇ ਫਿਰ ਇਹ ਤੁਸੀਂ ਹਰ ਰੋਜ਼ ਹੀ ਕੱਕ ਕਰੀ ਜਾਇਆ ਕਰੋਗੇ ਆ ਬੰਦ ਹੈ ਜੀ ਅੱਜ ਇੱਥੇ ਧਰਨਾ ਹੈ ਜੀ ਅੱਜ ਇੱਥੇ ਬੰਦ ਹੈ ਜੀ ਅੱਜ ਹੜਤਾਲ ਹੈ ਜੀ ਕੀ ਹੈ ਇਹ ਸਾਡੇ ਪੰਜਾਬ ਦਾ ਨੁਕਸਾਨ ਹੋ ਹੀ ਜਾਂਦਾ ਸੋ ਵੀਰੋ ਤੁਹਾਡੇ ਨਾਲ ਆ ਜਮਾ ਤੁਹਾਡੇ ਨਾਲ ਆ ਦਿਲੋਂ ਇਸੇ ਕਰਕੇ ਫੈਸਲੇ ਲੈ ਸਕਦੇ ਆ ਕਿਉਂਕਿ ਅਸੀਂ ਆਮ ਆਦਮੀ ਪਾਰਟੀ ਦੇ ਸਿਪਾਹੀ ਆ ਅਸੀਂ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਆ ਸਾਨੂੰ ਆਪ ਨੂੰ ਕੋਈ ਡਰ ਨਹੀਂ